ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦਸ ਐਸੇ ਵੱਡੇ ਪਾਪ ਜਿਹੜਾ ਹਰ ਮਨੁੱਖ ਰੋਜ਼ ਕਰਦਾ ਹੈ ਔਰ ਨਿੰਨਿਆਨਵੇਂ ਫੀਸਦ ਲੋਕ ਇਸ ਦੇ ਬਾਰੇ ਨਹੀਂ ਜਾਣਦੇ, ਉਹ ਕਿਹੜੇ ਪਾਪ ਹੈ? ਗਿਆਨੀ ਸੰਤ ਸਿੰਘ Maskeen Ji ਅੱਜ ਦੀ ਕਥਾ ਦੇ ਵਿੱਚ ਇਹ ਦਸ ਇਹਨੇ ਵੱਡੇ ਪਾਪਾਂ ਦੇ ਬਾਰੇ ਦੱਸਣ ਦੇ ਹੈ। ਇਸ ਕਥਾ ਨੂੰ ਲਾਜ਼ਮੀ ਸੁਣਿਓ, ਤੁਹਾਡੇ ਅੱਗੇ ਰਿਕੁਐਸਟ ਹੈ, ਕਿਉਂਕਿ ਅਗਰ ਇਸ ਕਥਾ ਨੂੰ ਸੁਣਨੇ ਤੋਂ ਬਾਅਦ ਕਿਸੇ ਇੱਕ ਪਾਪ ਦੇ ਵਿੱਚ ਵੀ ਕਮੀ ਆ ਗਈ ਤੇ ਤੁਸੀਂ ਕਾਮਯਾਬੀ ਦੀ ਸੀੜ੍ਹੀ ਤੇ ਚੜ੍ਹਨੇ ਵਾਲੇ ਬਣ ਜਾਓਗੇ, ਰੱਬੁਲ ਇੱਜ਼ਤ ਦੇ ਮਾਰਗ ਤੇ ਚੱਲਣੇ ਵਾਲੇ ਬਣ ਜਾਓਗੇ, ਤੁਹਾਨੂੰ ਰੂਹਾਨੀ ਸਕੂਨ ਨਸੀਬ ਹੋਏਗਾ, ਰੱਬ ਦੀ ਖੁਸ਼ੀ ਹਾਸਲ ਹੋਏਗੀ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਕਬੀਰ ਸਤਿਗੁਰ ਸੂਰਮੇ ਬਾਇਆ ਬਾਨ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ, ਪਰਿਆ ਕਲੇਜੇ ਛੇਕ। ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਗੁਰੂ ਨੇ ਆਪਣੀ ਬਾਣੀ ਦਾ ਐਸਾ ਬਾਣ ਮਾਰਿਆ, ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ, ਗੁੰਗਾ ਹੋ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਦਸ ਦੋਖ ਮੰਨੇ ਜਾਂਦੇ ਨੇ, ਦਸ ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ, ਤਾਂ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ। ਦਸ ਦੋਖ ਜਿਹੜੇ ਨੇ, ਦਸ ਪੁਰਬ ਸਦਾ ਦਸਾਹਰਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵੀ ਆਮ ਸਨਾਤਨ ਮਤ ਮੰਨਦਾ ਬਈ ਦਸ ਪੁਰਬਾਂ ਦੇ ਉੱਤੇ ਵੱਖ-ਵੱਖ ਤੀਰਥਾਂ ਤੇ ਇਸ਼ਨਾਨ ਕੀਤਾ ਜਾਏ, ਦਸ ਦੋਖ ਉਤਰ ਜਾਂਦੇ ਨੇ, ਲਹਿ ਜਾਂਦੇ ਨੇ। ਮਹਾਰਾਜ ਕਹਿੰਦੇ ਨਹੀਂ ਲਹਿੰਦੇ, ਇਹ ਨਹੀਂ ਲਹਿੰਦੇ। ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹਾਂ ਨੂੰ ਨਹੀਂ ਧੋ ਸਕਦਾ, ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ। ਕਿਸ ਢੰਗ ਨਾਲ ਧੁਲਦੇ ਨੇ ਕਿਸੇ ਵਕਤ ਫਿਰ ਅਰਜ਼ ਕਰਾਂਗਾ। ਦਸ ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ, ਤਿੰਨ ਪਾਪ ਮਨ ਦੇ ਨੇ ਤੇ ਤਿੰਨ ਪਾਪ ਤਨ ਦੇ ਨੇ। ਚਾਰ ਪਾਪ ਜ਼ਬਾਨ ਦੇ ਕਿਹੜੇ? ਪ੍ਰਥਮ ਮਿਥਿਆ ਬੋਲਣਾ, ਝੂਠ ਬੋਲਣਾ। ਦੂਸਰਾ ਵਿਅਰਥ ਬੋਲਣਾ, ਐਵੇਂ ਗੱਪਸ਼ਪ ਫਿਜ਼ੂਲ, ਨਾ ਕੋਈ ਮਤਲਬ, ਐਵੇਂ ਐਨਰਜੀ ਵੇਸਟ ਕਰੀ ਜਾਣੀ। ਤੀਸਰਾ ਕੌੜਾ ਬੋਲਣਾ। ਚੌਥਾ ਫਿੱਕਾ ਬੋਲਣਾ। ਇਹ ਚਾਰ ਪਾਪ ਜ਼ਬਾਨ ਦੇ ਮੰਨੇ ਗਏ। ਤਿੰਨ ਪਾਪ ਮਨ ਦੇ ਮੰਨੇ ਗਏ ਨੇ, ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ, ਇਹ ਮਾਨਸਿਕ ਪਾਪ ਨੇ ਤਿੰਨ। ਤਿੰਨ ਪਾਪ ਤਨ ਦੇ ਨੇ, ਕਿਸੇ ਦੀ ਜਾਨ ਖੋਹ ਲੈਣੀ, ਕਿਸੇ ਦੀ ਇੱਜ਼ਤ ਲੁੱਟ ਲੈਣੀ, ਕਿਸੇ ਦਾ ਮਾਲ ਖੋਹ ਲੈਣਾ। ਇਹ ਦਸ ਦੋਖ ਬਣਦੇ ਨੇ।
ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ, ਇਹ ਤੇ ਕੋਈ ਹਿੰਮਤ ਵਾਲਾ ਕਰਦਾ ਹੈ ਕਿਉਂਕਿ ਸਮਾਜ ਹੈ, ਕਾਨੂੰਨ ਹੈ। ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ। ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ 'ਚ, ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ, ਤੁਹਾਨੂੰ ਕੀ ਪਤਾ, ਔਰ ਤੁਸੀਂ ਕੀ ਸੋਚ ਰਹੇ ਹੋ ਮੈਨੂੰ ਕੀ ਪਤਾ। ਮਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ, ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ। ਮਨੁੱਖ ਬਿਲਕੁਲ ਖੁੱਲ੍ਹਾ ਹੈ ਮਨ ਦੇ ਤਲ ਤੇ। ਇਸ ਵਾਸਤੇ ਮਨ ਦੇ ਵਿੱਚ ਅਕਸਰ ਪਾਪ ਚੱਲਦੇ ਨੇ। ਬੁਰਾ ਸੋਚਦਾ ਹੈ ਮਨ, ਔਰ ਬੁਰੀ ਸੋਚਣੀ ਬਾਰ-ਬਾਰ ਰਿਪੀਟ ਹੁੰਦੀ ਰਹੀ, ਇੱਕ ਦਿਨ ਬੁਰੀ ਸੋਚਣੀ ਬੁਰੀ ਕਰਨੀ ਬਣ ਜਾਂਦੀ ਹੈ। ਬੁਰਾ ਸੋਚਿਆ ਹੋਇਆ ਬੁਰਾ ਕਿਰਦਾਰ ਬਣ ਜਾਂਦਾ ਹੈ, ਬੁਰੀ ਨੀਅਤ ਬੁਰੀ ਕ੍ਰਿਤ ਬਣ ਜਾਂਦੀ। ਇਸ ਵਾਸਤੇ ਗੁਰਬਾਣੀ ਰੋਕਦੀ ਹੈ, ਬੀਜ ਨੂੰ ਹੀ ਖਤਮ ਕਰ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸ੍ਰਿਸ਼ਟ ਸਾਜਨਾ। ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਓਪਰਾ ਸਮਝ ਲੈਂਦਾ ਹੈ, ਆਪਣੇ ਦਾ ਬੁਰਾ ਨਹੀਂ ਸੋਚਦਾ। ਤੋ ਮੈਂ ਅਰਜ਼ ਕਰਾਂ, ਇਹ ਚਾਰ ਪਾਪ ਜ਼ਬਾਨ ਦੇ ਨੇ। ਕਬੀਰ ਕਹਿੰਦੇ ਨੇ ਮੈਂ ਗੂੰਗਾ ਹੋ ਗਿਆ, ਹੁਣ ਮੈਂ ਮਿੱਥਿਆ ਨਹੀਂ ਬੋਲਦਾ, ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ, ਹੁਣ ਮੈਂ ਕੌੜਾ ਵੀ ਨਹੀਂ ਬੋਲਦਾ, ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ, ਗੂੰਗਾ ਹੋ ਗਿਆ, ਨਹੀਂ ਬੋਲਦਾ। ਦੂਸਰਾ ਸ਼ਬਦ ਦਾ ਜੋ ਤੀਰ ਲੱਗਿਆ, ਜੋ ਪੀੜ ਹੋਈ ਹੈ, ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ, ਗੂੰਗਾ ਹੋ ਗਿਆ। ਪਰ ਇਸ ਤੀਰ ਦੇ ਲੱਗਦਿਆਂ ਜੋ ਰਸ ਆਇਆ, ਮੈਂ ਇਹ ਵੀ ਬਿਆਨ ਨਹੀਂ ਕਰ ਸਕਦਾ, ਗੂੰਗਾ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਬਿਸਮ ਬਿਸਮ ਬਿਸਮੇ ਹੀ ਭਈਏ, ਲਾਲ ਗੁਲਾਲ ਰੰਗਾਰੇ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ। ਮੁਸਕਰਾਹਟ ਤੇ ਦੱਸਦੀ ਹੈ ਗੂੰਗੇ ਨੂੰ ਕੋਈ ਸਵਾਦ ਆਇਆ ਹੈ, ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ। ਇਤਨਾ ਮਹਾ ਰਸ ਤੇ ਇੰਨੀ ਨਿੱਕੀ ਜਿਹੀ ਜ਼ਬਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੀ, ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੀ, ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਹਉ ਜਾਣਾ, ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ, ਉਸ ਪ੍ਰਭੂ ਨੂੰ ਜਾਣ ਵੀ ਲਿਆ, ਆਖਾਂ ਨਾਹੀ, ਮੈਂ ਕਹਿਣਾ ਨਹੀਂ। ਮਹਾਰਾਜ ਜਾਣ ਲਿਆ ਤੇ ਕਹਿ ਦੋ, ਕਈਆਂ ਨੂੰ ਪਤਾ ਚੱਲ ਜਾਏਗਾ। ਪਤਾ ਸਤਿਗੁਰੂ ਕੀ ਕਹਿੰਦੇ ਨੇ? ਕਹਿਣਾ ਕਥਨ ਨਾ ਜਾਈ, ਮੇਰੀ ਕਥਨੀ ਚ ਨਹੀਂ ਆਉਂਦਾ, ਮੇਰੀ ਕਥਨੀ ਛੋਟੀ ਪੈ ਜਾਂਦੀ। ਉਹ ਇਤਨਾ ਮਹਾਨ, ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀਤੇ। ਕਿਆ ਹਉ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਈ।
ਜਿਤਨਾ ਕਥਨ ਕਰਦਾ ਕਥਨੀ ਛੋਟੀ ਪੈ ਜਾਂਦੀ ਹੈ। ਉਹ ਬਹੁਤ ਵੱਡਾ ਹੈ, ਬਹੁਤ ਵੱਡਾ। ਕਬੀਰ ਕਹਿੰਦੇ ਨੇ ਗੂੰਗਾ ਹੋ ਗਿਆ ਉਸ ਤੀਰ ਤੇ ਲੱਗਦੇ। ਗੂੰਗਾ ਹੁਆ ਬਾਵਰਾ। ਬਾਵਰੇ ਦੇ ਅਰਥ ਆਮ ਪੰਜਾਬ ਦੇ ਚ ਪਾਗਲ ਕਰਦੇ ਨੇ, ਪਰ ਗੁਰਬਾਣੀ ਗ੍ਰਾਮਰ ਦੇ ਮੁਤਾਬਕ ਇਸ ਦੇ ਅਰਥ ਨੇ ਭੋਲਾ। ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਵਿੱਚ ਬੇਵਕੂਫ ਹੀ ਕਰਦੇ ਨੇ, ਐਵੇਂ ਬੇਵਕੂਫ ਨੂੰ ਕਹਿ ਦੇਣਗੇ ਤੇ ਭੋਲਾ ਹੈ। ਨਹੀਂ, ਭੋਲਾ ਸ਼ਬਦ ਦੋ ਅਵਸਥਾਵਾਂ ਤੋਂ ਬਣਦਾ ਹੈ, ਭਰੋਸੇ ਤੋਂ ਤੇ ਪਿਆਰ ਤੋਂ। ਜਿਸ ਨਾਲ ਪਿਆਰ ਹੈ ਉਸ ਤੇ ਭਰੋਸਾ ਵੀ ਹੈ, ਜਿਸ ਦੇ ਤੇ ਭਰੋਸਾ ਹੈ ਉਸ ਨਾਲ ਪਿਆਰ ਵੀ ਹੈ। ਭਰੋਸਾ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ, ਉਹ ਜੋ ਅਵਸਥਾ ਬਣਦੀ ਉਹਨੂੰ ਭਾਵਨਾ ਕਹਿੰਦੇ ਨੇ। ਭਾਵਨਾ। ਭਾਵਕ ਮਨੁੱਖ, ਭਾਵਨਾ ਨਾਲ ਭਰਿਆ ਹੋਇਆ ਮਨੁੱਖ, ਉਹਨੂੰ ਭੋਲਾ ਆਖਿਆ। ਭੋਲਾ ਮਨੁੱਖ ਹਰ ਇੱਕ ਤੇ ਭਰੋਸਾ ਕਰਦਾ ਹੈ। ਇਹ ਵੀ ਮੈਂ ਅਰਜ਼ ਕਰਾਂ, ਔਰ ਭਰੋਸਾ ਕਰਨਾ ਇੱਕ ਦੈਵੀ ਗੁਣਾਂ ਦੇ ਵਿੱਚ ਬਹੁਤ ਵੱਡਾ ਗੁਣ ਹੈ। ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ। ਹੋ ਸਕਦਾ ਆਪਣੇ ਮਾਂ-ਬਾਪ ਤੇ ਵੀ ਸ਼ੱਕ ਕਰੇ, ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ। ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ। ਭੋਲਾ ਮਨੁੱਖ ਠਗਾ ਤੇ ਸਕਦਾ ਹੈ, ਠੱਗ ਨਹੀਂ ਸਕਦਾ। ਚਲਾਕ ਬੰਦਾ ਠੱਗ ਤੇ ਸਕਦਾ ਹੈ, ਠਗਾ ਨਹੀਂ ਸਕਦਾ। ਭੋਲਾ ਹੋਣਾ ਦੈਵੀ ਗੁਣਾਂ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ। ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਚਲਾਕ ਮਨੁੱਖ ਬਾਹਰੋਂ ਕੁਛ ਹੋਰ ਹੈ, ਅੰਦਰੋਂ ਕੁਛ ਹੋਰ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ, ਜ਼ਫਰਨਾਮਾ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ, ਤੁਰਾ ਮਨ ਨਦਾਨਮ ਕੇ ਯਜ਼ਦਾਂ ਸ਼ਨਾਸ ਬਰਾਮਦ ਤੋ ਕਾਰ ਹਾ ਦਿਲ ਖਰਾਸ਼। ਭਾਵੇਂ ਤੂੰ ਹੱਥ ਦੇ ਤਸਬੀਹ ਰੱਖਦਾ ਹੈ ਔਰ ਅੱਲਾਹੂ ਅੱਲਾਹੂ ਜਪਦਾ ਹੈ, ਪੰਜ ਵਕਤ ਨਮਾਜ਼ ਪੜ੍ਹਦਾ ਹੈ, ਫਿਰ ਵੀ ਤੂੰ ਖੁਦਾ ਸ਼ਨਾਸ ਨਹੀਂ ਹੈ, ਸ਼ੈਤਾਨ ਹੈ, ਧੋਖੇਬਾਜ਼ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਿੰਮਤ, ਅਗਰ ਸਦ ਕੁਰਾਨ ਬਖੁਰੀ ਕਸਮ ਮਰਾ ਇਤਬਾਰ ਨਾ ਯਕ ਜ਼ਰਰਾ ਦਮ। ਇੱਕ ਨਹੀਂ, ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ, ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ, ਤੂੰ ਝੂਠਾ, ਤੇਰੀ ਕੁਰਾਨ ਦੀ ਕਸਮ ਝੂਠੀ। ਤੂੰ ਬਾਹਰੋਂ ਕੁਰਾਨ ਦੀ ਤਲਾਵਤ ਕਰਦਾ, ਅੰਦਰੋਂ ਸ਼ੈਤਾਨ ਹੈ। ਤੇਰੇ ਦੋ ਰੂਪ ਨੇ। ਚਲਾਕ ਮਨੁੱਖ ਦੇ ਦੋ ਰੂਪ ਹਨ ਹਮੇਸ਼ਾ, ਦਿਖਾਉਂਦਾ ਕੁਛ ਹੋਰ ਹੈ, ਹੁੰਦਾ ਕੁਛ ਹੋਰ ਹੈ। ਭੋਲਾ ਅੰਦਰੋਂ ਬਾਹਰੋਂ ਇੱਕ ਹੈ।
ਸਾਡੇ ਦੇਸ਼ ਦੇ ਵਿੱਚ ਮਹਾਨ ਹੋ ਗਏ ਜੋਗੀ ਨੂੰ, ਸ਼ਿਵ ਜੀ ਨੂੰ ਭੋਲਾ ਸ਼ੰਕਰ ਕਹਿੰਦੇ ਨੇ, ਭੋਲਾ ਨਾਥ, ਭੋਲਾ ਭੋਲਾ, ਹਰ ਇੱਕ ਤੇ ਭਰੋਸਾ ਕਰ ਲੈਂਦਾ ਸੀ। ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ ਔਰ ਬੜਾ ਭਾਰੀ ਧੋਖਾ ਦੇਣ ਲੱਗਾ। ਭਰੋਸਾ। ਭੋਲਾ ਮਨੁੱਖ ਠਗਾ ਸਕਦਾ ਹੈ, ਠੱਗ ਨਹੀਂ ਸਕਦਾ। ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਹਾਫਿਜ਼ ਕਹਿੰਦੇ ਨੇ, ਸਦ ਜਾਂ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਯਕੇਸਤ। ਹਜ਼ਾਰਾਂ ਜਿੰਦੜੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇੱਕ ਹੈ। ਬਾਬਾ ਫਰੀਦ ਕਹਿੰਦੇ ਨੇ, ਬਾਬਾ ਫਰੀਦ ਜੀ ਦਾ ਫਰਮਾਨ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ। ਇਹ ਤਾਂ ਕੱਚੇ ਮਨੁੱਖ ਨੇ, ਕਹਿੰਦੇ ਕੁਛ ਹੋਰ ਨੇ, ਸੋਚਦੇ ਕੁਛ ਹੋਰ ਨੇ, ਨੀਅਤ ਕੁਛ ਹੋਰ ਹੈ, ਕ੍ਰਿਤ ਕੁਛ ਹੋਰ ਦਿਖਾਉਂਦੇ ਨੇ। ਚਲਾਕ ਮਨੁੱਖ ਦੇ ਦੋ ਰੂਪ ਹੁੰਦੇ ਨੇ, ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਕਬੀਰ ਕਹਿੰਦੇ ਨੇ ਭੋਲਾ ਹੋ ਗਿਆ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ। ਹੁਣ ਮੈਂ ਕੰਨਾਂ ਨਾਲ ਮਿਥਿਆ ਸੁਣਦਾ ਵੀ ਨਹੀਂ, ਨਾ ਕਿਸੇ ਦੀ ਨਿੰਦਾ ਸੁਣਦਾ, ਨਾ ਫੋਕੀ ਉਸਤਤ ਸੁਣਦਾ, ਨਾ ਬਿਖੇ ਨਾਦ ਸੁਣਦਾ, ਨਾ ਗੰਦੇ ਗੀਤ ਸੁਣਦਾ, ਮੈਂ ਵੀ ਨਹੀਂ ਸੁਣਦਾ। ਕੰਨਾਂ ਤੋਂ ਬਹਿਰਾ ਹੋ ਗਿਆ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਚੱਲਣ ਜੋਗਾ ਹੀ ਨਹੀਂ ਰਿਹਾ। ਮਨ ਦੀ ਗੱਲ ਪਏ ਕਰਦੇ ਨੇ। ਸਵਾਮੀ ਰਾਮਾਨੰਦ ਦਾ ਇੱਕ ਸ਼ਬਦ ਹੈ ਬਸੰਤ ਰਾਗ ਦੇ ਵਿੱਚ, ਉਹਨਾਂ ਨੇ ਇਸੇ ਦਾ ਜ਼ਿਕਰ ਕੀਤਾ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ। ਮਨ ਦੀ ਭਟਕਣਾ ਮਿਟ ਗਈ ਏ, ਪੰਗ ਪਿੰਗਲਾ ਹੋ ਗਿਆ, ਮਨ ਦੇ ਪੈਰ ਟੁੱਟ ਗਏ ਨੇ, ਮਨ ਦੀ ਭੱਜ ਦੌੜ ਖਤਮ ਹੋ ਗਈ, ਮਨ ਟਿਕ ਗਿਆ, ਪੈਰ ਹੀ ਟੁੱਟ ਗਏ ਤੇ ਭੱਜ ਦੌੜ ਦੇ, ਵਾਸ਼ਨਾ ਦੌੜਾਂਦੀ ਉਹ ਰਹੀ ਨਹੀਂ। ਮੇਰਾ ਚਿੱਤ ਨਾ ਚਲਤ ਮਨ ਭਇਓ ਪੰਗ, ਏਕ ਦਿਵਸ ਮਨ ਭਈ ਉਮੰਗ। ਗਸ ਚੰਦਨ ਚੋਆ ਬਹੁਤ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਸਵਾਮੀ ਰਾਮਾਨੰਦ ਬਸੰਤ ਰਾਗ ਦਾ ਸ਼ਬਦ ਹੈ। ਕਬੀਰ ਕਹਿੰਦੇ ਨੇ ਪੈਰਾਂ ਤੋਂ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਐਸਾ ਗੁਰੂ ਨੇ ਬਾਣੀ ਦਾ ਬਾਣ ਮਾਰਿਆ, ਪੈਰਾਂ ਤੋਂ ਪਿੰਗਲਾ ਹੋ ਗਿਆ, ਭਟਕਣਾ ਮਿਟ ਗਈ। ਇਹਨੂੰ ਉਰਦੂ ਦੇ ਮਾਇਆ ਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ। ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚ ਆਉਂਦੇ ਨੇ, ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ। ਧਿਆਨ ਦੇਣਾ। ਗਾਲਿਬ ਕਹਿੰਦਾ ਹੈ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ। ਇਹ ਜੋ ਮੇਰੇ ਪੈਰ ਟੁੱਟ ਗਏ, ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਅਹਿਸਾਨ ਹੈ, ਮੈਂ ਇਹਨਾਂ ਦਾ ਬੜਾ ਅਹਿਸਾਨ ਮੰਨਦਾ। ਹੱਦ ਹੋ ਗਈ, ਪੈਰ ਟੁੱਟ ਗਏ ਤੇ ਟੁੱਟੇ ਹੋਏ ਪੈਰਾਂ ਦਾ ਅਹਿਸਾਨ। ਪਾਏ ਤਲਬ, ਹੋਰ ਚਾਹੀਦਾ, ਹੋਰ ਚਾਹੀਦਾ, ਵਾਸ਼ਨਾ, ਇਹਦੇ ਪੈਰ ਟੁੱਟ ਗਏ। ਗਾਲਿਬ ਇੰਜ ਬਿਆਨ ਪਏ ਕਰਦੇ, ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, ਤੁਮਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਖੁਦਾ ਹੁਣ ਮੈਂ ਤੇਰੇ ਬੂਹੇ ਜੋਗਾ ਰਹਿ ਗਿਆ ਕਿ ਭਟਕਣਾ ਤੇ ਮਿਟ ਗਈ, ਕਿਧਰੇ ਜਾਣ ਜੋਗਾ ਰਿਹਾ ਹੀ ਨਹੀਂ, ਪੈਰ ਹੀ ਕੋਈ ਨਹੀਂ। ਤਲਬ, ਵਾਸ਼ਨਾ, ਇੱਛਾਵਾਂ ਦੌੜਾਂਦੀਆਂ ਸਨ, ਉਹ ਪੈਰ ਤੇ ਟੁੱਟ ਗਏ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, तुम्हारे दर से अब उठकर कहीं जाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਕਹਿੰਦਾ ਗੱਲ ਤੇ ਮੈਂ ਸਮਝ ਲਈ, ਹੁਣ ਮੈਂ ਕਿਸ ਤਰ੍ਹਾਂ ਸਮਝਾਵਾਂ, ਗੂੰਗਾ ਹੋ ਗਿਆ, ਨਹੀਂ ਕਹਿ ਸਕਦਾ। ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ। ਜਦ ਵੀ ਕੋਈ ਮਨੁੱਖ ਇਸ ਢੰਗ ਨਾਲ ਸੁਣਦਾ ਹੈ, ਹਾਲਤ ਇਹ ਬਣ ਜਾਂਦੀ ਹੈ ਜੋ ਕਬੀਰ ਨੇ ਸ਼ਲੋਕ ਦੇ ਵਿੱਚ ਬਿਆਨ ਕੀਤੀ ਹੈ। ਅਵਸਥਾ ਉਹ ਬਣ ਜਾਂਦੀ ਹੈ ਜੋ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਅੰਤਰ ਪਿਆਸ ਉਠੀ ਪ੍ਰਭ ਕੇਰੀ, ਸੁਨ ਗੁਰ ਵਚਨ ਮਨ ਤੀਰ ਲਗਈਆ। ਮਨ ਕੀ ਬਿਰਥਾ ਮਨ ਹੀ ਜਾਣੇ, ਅਵਰ ਕੇ ਜਾਣੇ ਕੋ ਪੀਰ ਪਰਈਆ। ਅਗਰ ਇਸ ਗਹਿਰਾਈ ਨਾਲ ਕੋਈ ਸੁਣਦਾ ਹੈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਦੇ ਸਾਰੇ ਪਾਪ ਨਾਸ ਹੋ ਜਾਂਦੇ ਨੇ, ਸਾਰੇ ਦੁੱਖ ਨਾਸ ਹੋ ਜਾਂਦੇ ਨੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸਤਿਗੁਰ ਰਹਿਮਤ ਕਰਨ, ਜਿਤਨਾ ਜਾਗਿਆ ਹੋਇਆ ਮਨ ਹੈ, ਪੂਰਨ ਇਕਾਗਰਤਾ ਨਾਲ ਅਗਰ ਸੁਣੇ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸਾਰੇ ਹੀ ਦੁੱਖ ਮਿਟ ਜਾਂਦੇ ਨੇ।
ਜਨਮਾਂ ਜਨਮਾਂਤਰਾਂ ਦੇ ਪਾਪ ਮਿਟ ਜਾਂਦੇ ਨੇ। ਸਤਿਗੁਰੂ ਐਸੀ ਸਾਰਿਆਂ ਤੇ ਮਿਹਰਾਮਤ ਕਰਨ। ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਦਾਸ ਦਾ ਸੁਣਾਇਆ ਹੋਇਆ ਸਫਲ ਹੋਵੇ। ਹਾਜ਼ਰੀ ਇਹ ਥੋੜ੍ਹੀ ਜਿਹੀ ਪ੍ਰਵਾਨ ਕਰਨੀ, ਤੁਹਾਡੇ ਚਰਨ ਪਰਸਾਂਗੇ, ਇਤਨੀ ਸੇਵਾ ਕਬੂਲ ਕਰਨੀ। ਸਾਰਿਆਂ ਦਾ ਧੰਨਵਾਦ, ਬਾਰ-ਬਾਰ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ।
ਗਿਆਨੀ ਸੰਤ ਸਿੰਘ Maskeen Ji ਨੇ ਅੱਜ ਦੀ ਕਥਾ ਦੇ ਵਿੱਚ ਮਨੁੱਖ ਦੀ ਜ਼ਿੰਦਗੀ ਦੇ ਦਸ ਵੱਡੇ ਪਾਪਾਂ ਦੇ ਬਾਰੇ ਗੱਲ ਕੀਤੀ। ਇਹ ਉਹ ਪਾਪ ਹੈ ਜਿਹੜਾ ਹਰ ਮਨੁੱਖ ਰੋਜ਼ ਕਰਦਾ ਹੈਗਾ। ਉਹ ਦਸ ਕਿਹੜੇ ਪਾਪ ਹੈ ਜਿਹਦੇ ਵਿੱਚੋਂ ਚਾਰ ਜ਼ੁਬਾਨ ਦੇ, ਤਿੰਨ ਤਨ ਦੇ ਤੇ ਤਿੰਨ ਮਨ ਦੇ। ਜ਼ੁਬਾਨ ਦੇ ਪਾਪ ਜਿਹੜੇ ਉਹਨਾਂ ਨੇ ਦੱਸੇ, ਝੂਠ ਬੋਲਣਾ, ਕੌੜਾ ਬੋਲਣਾ, ਬੇਫਜ਼ੂਲ ਬੋਲਣਾ ਤੇ ਫਿੱਕਾ ਬੋਲਣਾ। ਮਨ ਦੇ ਪਾਪ ਦੂਸਰਿਆਂ ਦੇ ਬਾਰੇ ਮਾੜੀ ਸੋਚਣੀ ਰੱਖਣਾ, ਉਹਨਾਂ ਦੀ ਜਾਨ ਦੇ ਬਾਰੇ, ਮਾਲ ਦੇ ਬਾਰੇ, ਇੱਜ਼ਤ ਆਬਰੂ ਦੇ ਬਾਰੇ। ਔਰ ਤਨ ਦੇ ਪਾਪ ਕਿ ਦੂਸਰਿਆਂ ਨੂੰ ਜਿਸਮਾਨੀ ਤੌਰ ਤੇ ਨੁਕਸਾਨ ਪਹੁੰਚਾਉਣਾ, ਦੂਸਰਿਆਂ ਦੀ ਮਾਲੋ ਜਾਨ ਨੂੰ ਨੁਕਸਾਨ ਪਹੁੰਚਾਉਣਾ ਔਰ ਦੂਸਰਿਆਂ ਦੀ ਇੱਜ਼ਤ ਆਬਰੂ ਨੂੰ ਨੁਕਸਾਨ ਪਹੁੰਚਾਉਣਾ। ਇਹ ਉਹ ਪਾਪ ਹੈ ਜਿਹੜਾ ਕਿ ਹਰ ਮਨੁੱਖ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਜ਼ਰੂਰ ਕਰਦਾ ਹੈਗਾ। ਜਿਸਮਾਨੀ ਤੌਰ ਤੇ ਜਿਹੜੇ ਪਾਪ ਹੈ, ਤਨ ਦੇ ਜਿਹੜੇ ਪਾਪ ਹੈਗੇ ਹੈ, ਸਮਾਜਿਕ ਦੁਨੀਆ ਦੇ ਵਿੱਚ ਉਹਨਾਂ ਦੀਆਂ ਮੁਖ਼ਤਲਿਫ ਧਾਰਾਵਾਂ ਹੈ, ਉਹਨਾਂ ਦੀਆਂ ਸਜ਼ਾਵਾਂ ਹੈ। ਅਗਰ ਕੋਈ ਕਿਸੇ ਦੀ ਜਾਨ ਨੂੰ ਨੁਕਸਾਨ ਪਹੁੰਚਾਉਂਦਾ ਹੈ, ਕਿਸੇ ਦੇ ਮਾਲ ਨੂੰ ਨੁਕਸਾਨ ਪਹੁੰਚਾਉਂਦਾ ਹੈਗਾ ਵਾ, ਕਿਸੇ ਦੀ ਇੱਜ਼ਤ ਆਬਰੂ ਨੂੰ ਨੁਕਸਾਨ ਪਹੁੰਚਾਉਂਦਾ ਹੈਗਾ ਵਾ, ਤੇ ਉੱਤੇ ਉਹ ਧਾਰਾਵਾਂ ਲੱਗਦੀਆਂ ਔਰ ਉਹਨੂੰ ਸਜ਼ਾ ਮਿਲਦੀ ਹੈਗੀ, ਜਿਸ ਦੀ ਵਜ੍ਹਾ ਤੋਂ ਬਹੁਤ ਸਾਰੇ ਲੋਕ ਡਰਦੇ ਹੈ। ਲੇਕਿਨ ਫਿਰ ਵੀ ਲੋਕ ਇਹ ਪਾਪ ਕਰਨੇ ਤੋਂ ਵੀ ਬਾਜ਼ ਨਹੀਂ ਆਉਂਦੇ ਹੈਗੇ। ਇਹ ਵੀ ਕਰਦੇ ਹੈ, ਕਤਲ ਵੀ ਕਰਦੇ ਹੈ, ਚੋਰੀ ਵੀ ਕਰਦੇ ਹੈ, ਦੂਸਰਿਆਂ ਦੀ ਇੱਜ਼ਤ ਆਬਰੂ ਨੁਕਸਾਨ ਵੀ ਪਹੁੰਚਾਉਂਦੇ ਹੈਗੇ ਆ। ਲੇਕਿਨ ਹਰ ਮਨੁੱਖ ਇਹ ਪਾਪ ਨਹੀਂ ਕਰਦਾ। ਕੁਝ ਸਜ਼ਾਵਾਂ ਤੋਂ ਡਰ ਜਾਂਦੇ ਹੈ, ਕੁਝ ਇਖਲਾਕੀ ਤੌਰ ਤੇ ਇਹਨਾਂ ਨੂੰ ਕਰਨਾ ਮੁਨਾਸਿਬ ਨਹੀਂ ਸਮਝਦੇ, ਔਰ ਜਿਹੜੇ ਰੱਬ ਤੋਂ ਡਰਦੇ ਹੈ ਉਹ ਵੀ ਇਹਨਾਂ ਪਾਪਾਂ ਤੋਂ ਦੂਰ ਰਹਿੰਦੇ ਹੈ। ਜਿਹੜੇ ਮਨ ਦੇ ਪਾਪ ਹੈ ਉਹ ਤਕਰੀਬਨ ਹਰ ਮਨੁੱਖ ਕਰਦਾ ਹੈ, ਕਿਉਂਕਿ ਸਾਡੇ ਮਨ 'ਚ ਜਿਹੜੇ ਵਿਚਾਰ ਚੱਲਣ ਡਏ ਹੈ ਉਹ ਸਾਡੇ ਤੋਂ ਇਲਾਵਾ ਕੋਈ ਨਹੀਂ ਜਾਣਦਾ, ਸਿਵਾਏ ਰੱਬੁਲ ਇੱਜ਼ਤ ਦੀ ਜ਼ਾਤ ਦੇ। ਉਹ ਜਾਣਦਾ ਹੈ ਸਾਡੇ ਮਨ 'ਚ ਕੀ ਚੱਲਣ ਡਿਆ, ਸਾਡੀ ਸੋਚਣੀ ਕਿਸ ਕਿਸਮ ਦੀ ਹੈ, ਅਸੀਂ ਕਿੰਜ ਦੇ ਵਿਚਾਰ ਰੱਖਣੇ, ਸਿਰਫ ਉਹ ਜਾਣਦਾ ਹੈ। ਉਸ ਤੋਂ ਇਲਾਵਾ ਕੋਈ ਵੀ ਮਨੁੱਖ ਸਾਡੇ ਮਨ ਦੇ ਵਿਚਾਰਾਂ ਬਾਰੇ ਨਹੀਂ ਜਾਣਦਾ। ਚਾਹੇ ਅਸੀਂ ਮਸਜਿਦ 'ਚ ਬੈਠੇ ਹਾਂ, ਗੁਰਦੁਆਰੇ 'ਚ ਬੈਠੇ ਹਾਂ, ਗਿਰਜੇ 'ਚ ਬੈਠੇ ਹਾਂ, ਉੱਥੇ ਬੈਠ ਕੇ ਵੀ ਅਸੀਂ ਦੂਸਰਿਆਂ ਦੇ ਬਾਰੇ ਮਾੜੇ ਵਿਚਾਰ ਅਗਰ ਰੱਖਣ ਨੇ ਜਾਂ ਸਾਡੇ ਮਨ 'ਚ ਆ ਰਹੇ ਹੈ ਤੇ ਸਾਨੂੰ ਉੱਤੇ ਕੋਈ ਸਜ਼ਾ ਨਹੀਂ ਮਿਲਣੀ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਚੱਲਣਾ ਹੈ। ਔਰ ਇਹ ਜਿਹੜੇ ਪਾਪ ਹੈ ਇਹ ਹਰ ਮਨੁੱਖ ਕਰਦਾ ਹੈ, ਕਿਉਂਕਿ ਕਿਤੇ ਨਾ ਕਿਤੇ ਅਸੀਂ ਦੂਸਰੇ ਦੇ ਬਾਰੇ ਮਾੜਾ ਸੋਚ ਵੀ ਲਈਦਾ ਹੈ।
ਉਹ ਅਗਲਾ ਸਾਨੂੰ ਕੋਈ ਐਸੀ ਗੱਲ ਕਹਿ ਦੇਵੇ ਜਿਹੜੀ ਸਾਨੂੰ ਨਾ ਗਵਾਰ ਗੁਜ਼ਰੇ ਤੇ ਸਾਡੇ ਮਨ 'ਚ ਫੌਰਨ ਉਹਦੇ ਵਾਸਤੇ ਬੁਰੇ ਖਿਆਲਾਤ ਆਉਣਾ ਸ਼ੁਰੂ ਹੋ ਜਾਂਦੇ ਆ ਕਿ ਇਹ ਹੈ ਹੀ ਐਸੇ ਨੇਚਰ ਦਾ, ਇਹਦੀ ਤਰਬੀਅਤ ਇੰਜ ਦੀ ਹੋਈ ਹੈ, ਇਹ ਨੀਚ ਦਰਜੇ ਦਾ ਹੈ। ਜਾਂ ਅਸੀਂ ਕਿਸੇ ਦੀ ਤਰੱਕੀ ਕਰਦੇ ਦੇਖਦੇ ਹਾਂ, ਮੂੰਹ ਨਾਲ ਤਾਂ ਅਸੀਂ ਕਹਿੰਦੇ ਹੋਈਦਾ ਕਿ ਅਸੀਂ ਬਹੁਤ ਖੁਸ਼ ਹਾਂ, ਬਹੁਤ ਖੁਸ਼ੀ ਹੋਈ ਤੁਹਾਡੀ ਤਰੱਕੀ ਦੇਖ ਕੇ, ਲੇਕਿਨ ਦਿਲ 'ਚ ਕਿਤੇ ਨਾ ਕਿਤੇ ਹਸਦ ਹੁੰਦੀ ਹੈ ਕਿ ਇਹਦੀ ਥਾਂ ਤੇ ਮੈਂ ਕਿਉਂ ਨਹੀਂ, ਮੇਰੀ ਕਿਉਂ ਨਹੀਂ ਇੰਜ ਦੀ ਕਿਸਮਤ ਹੈਗੀ, ਨਾ ਇਹਦੀ ਅਕਲ ਹੈ, ਨਾ ਸ਼ਕਲ ਹੈ, ਨਾ ਇਹਦਾ ਕੋਈ ਉਹ ਨਾ ਇਹਦੇ ਕੋਲ ਗਿਆਨ ਹੈਗਾ ਵਾ, ਮੈਂ ਤੇ ਇਹਦੇ ਨਾਲੋਂ ਲੱਖ ਦਰਜੇ ਬਿਹਤਰ ਹੈ, ਲੇਕਿਨ ਮੇਰੀ ਕਿਸਮਤ ਇੰਜ ਦੀ ਕਿਉਂ ਨਹੀਂ। ਹਸਦ ਹੈ, ਇਹ ਵੀ ਮਾੜੇ ਵਿਚਾਰ ਹੈ ਜਿਹੜੇ ਅਸੀਂ ਦੂਸਰੇ ਦੇ ਬਾਰੇ ਕਰਨ ਨਹੀਂ। ਔਰ ਇਹ ਉਹ ਪਾਪ ਹੈ ਜਿਹੜਾ ਹਰ ਮਨੁੱਖ ਕਿਤੇ ਨਾ ਕਿਤੇ ਲਾਜ਼ਮੀ ਕਰਦਾ ਹੈਗਾ। ਔਰ ਜਿਹੜੇ ਜ਼ੁਬਾਨ ਦੇ ਪਾਪ ਹੈ ਉਹ ਵੀ ਹਰ ਮਨੁੱਖ ਤਕਰੀਬਨ ਕਿਤੇ ਨਾ ਕਿਤੇ ਜ਼ਰੂਰ ਕਰਦਾ ਹੈ। ਜੇ ਝੂਠ ਨਹੀਂ ਬੋਲਦਾ ਤੇ ਕੌੜਾ ਬੋਲਦਾ ਹੈ। ਕਿਸੇ ਦੇ ਸਾਹਮਣੇ ਵਾਲੇ ਦੀ ਗੱਲ ਪਸੰਦ ਨਹੀਂ ਆਈ, ਉਹਦੇ ਮੂੰਹ ਦੇ ਉੱਤੇ ਉਹਦੀ ਜਿਹੜੀ ਹੈ ਬੇਇੱਜ਼ਤੀ ਕਰ ਦਿੱਤੀ ਜਾਂਦੀ ਹੈ। ਪਰ ਉਹ ਜਿਹੜੇ ਇਸ ਤਰ੍ਹਾਂ ਦੇ ਲੋਕ ਹੈ ਉਹਨਾਂ ਦਾ ਮੌਕਫ ਕੀ ਹੁੰਦਾ ਕਿ ਅਸੀਂ ਦਿਲ ਦੇ ਬੜੇ ਖਰੇ ਹਾਂ, ਸੱਚੇ ਹਾਂ, ਅਸੀਂ ਕੋਈ ਗੱਲ ਵੀ ਦਿਲ 'ਚ ਨਹੀਂ ਰੱਖੀਦੀ, ਜੋ ਸਾਨੂੰ ਮਾੜਾ ਲੱਗਦਾ ਅਸੀਂ ਫੌਰਨ ਉਸ ਦੇ ਉੱਤੇ ਰਿਐਕਟ ਕਰ ਦਈਦਾ, ਇਹ ਸੋਚੇ ਬਗੈਰ ਕਿ ਅਗਲੇ ਦੀ ਜਿੱਥੇ ਅਸੀਂ ਉਹਦੀ ਬੇਇੱਜ਼ਤੀ ਕਰਨੇ ਉੱਥੇ ਉਹਦੀ ਕਿੰਨੀ ਇੱਜ਼ਤ ਹੈ, ਇਹ ਚਾਰ ਲੋਕਾਂ ਦੇ ਵਿੱਚ ਅਸੀਂ ਜਿਹੜੀ ਉਹਦੀ ਇੱਜ਼ਤ ਉਛਾਲਣੇ ਹੈ, ਆਇਆ ਉਹਦੇ ਦਿਲ ਤੇ ਕੀ ਗੁਜ਼ਰੇਗੀ, ਉਹਨੂੰ ਕਿੰਨਾ ਤਕਲੀਫ ਪਹੁੰਚੇਗੀ। ਅਸੀਂ ਉਸ ਤਕਲੀਫ ਦਾ ਅੰਦਾਜ਼ਾ ਕੀਤੇ ਬਗੈਰ ਆਪਣੀ ਜਿਹੜੀ ਹੈ ਬੇਬਾਕੀ ਦਿਖਾਈ ਦੀ ਹੈ, ਆਪਣੀ ਜ਼ੁਬਾਨ ਦੀ ਤੇਜ਼ੀ ਦਿਖਾਈ ਦੀ ਹੈਗੀ ਹੈ। ਬੇਫਜ਼ੂਲ ਫਿਰ ਕੁਛ ਲੋਕ ਬੋਲਦੇ ਹੈ ਔਰ ਇੰਨਾ ਬੇਫਜ਼ੂਲ ਬੋਲਦੇ ਹੈ ਕਿ ਕਿਸੇ ਦੀ ਸੁਣਦੇ ਹੀ ਨਹੀਂ, ਸਿਰਫ ਆਪਣਾ ਗਿਆਨ ਝਾੜੀ ਜਾਂਦੇ ਹੈਗੇ ਹੈ, ਇਹ ਜਾਣੇ ਬਗੈਰ ਕਿ ਅਗਲਾ ਪਤਾ ਨਹੀਂ ਉਸ ਤੋਂ ਜ਼ਿਆਦਾ ਗਿਆਨ ਰੱਖਦਾ ਹੈ, ਉਹਦੀ ਵੀ ਤੇ ਇੱਕ ਦਫਾ ਸੁਣਾਂ। ਜਾਂ ਬੇਮੌਕਾ ਬੋਲਣਾ, ਨਾ ਉਹ ਮੌਕਾ ਸੀਗਾ ਨਾ ਉਹ ਮਾਹੌਲ ਸੀਗਾ, ਉੱਥੇ ਉਹ ਵਾਲੀ ਗੱਲ ਕਰ ਦੇਣਾ ਜਿਹਦੀ ਵਜ੍ਹਾ ਤੋਂ ਬਾਮਾਇਨੀ ਗੱਲ ਵੀ ਜਿਹੜੀ ਹੈ ਬੇਮਾਇਨੀ ਹੋ ਜਾਂਦੀ ਹੈਗੀ ਹੈ, ਮੌਕਾ ਮਹਿਲ ਤੋਂ ਬਗੈਰ ਜਿਹੜੀ ਕੀਤੀ ਜਾਂਦੀ ਹੈਗੀ ਹੈ। ਔਰ ਇਹਨਾਂ ਪਾਪਾਂ ਤੋਂ ਛੁਟਕਾਰਾ ਪਾਉਣ ਦਾ ਸਿਰਫ ਇੱਕ ਹੀ ਤਰੀਕਾ ਹੈ ਕਿ ਜਦੋਂ ਅਸੀਂ ਆਪਣਾ ਜਿਸਮਾਨੀ ਤੌਰ ਤੇ ਇਸ਼ਨਾਨ ਕਰੀਦਾ ਹੈ ਨਾ, ਅਸੀਂ ਮਨ ਦਾ ਇਸ਼ਨਾਨ ਵੀ ਕਰੀਏ। ਜਦੋਂ ਅਸੀਂ ਮਨ ਦਾ, ਸੋਚ ਦਾ ਇਸ਼ਨਾਨ ਕਰਾਂਗੇ ਨਾ, ਫਿਰ ਅਸੀਂ ਇਹਨਾਂ ਪਾਪਾਂ ਤੋਂ ਬਚਾਂਗੇ। ਔਰ ਉਹ ਇਸ਼ਨਾਨ ਕਿੱਦਾਂ ਕਰਾਂਗੇ? ਰੱਬ ਦੀ ਯਾਦ ਨਾਲ ਕਰਾਂਗੇ, ਰੱਬ ਦੇ ਜ਼ਿਕਰ ਨਾਲ ਕਰਾਂਗੇ। ਜਦੋਂ ਰੱਬ ਦੀ ਯਾਦ 'ਚ ਲੀਨ ਹੋਵਾਂਗੇ, ਉਹਦੀ ਯਾਦ ਨਾਲ ਆਨੰਦ ਹਾਸਲ ਕਰਾਂਗੇ, ਫਿਰ ਉਹ ਇਸ਼ਨਾਨ ਹੋਏਗਾ, ਫਿਰ ਰੱਬ ਸਾਡੇ ਉੱਤੇ ਆਪਣੀ ਮਿਹਰ ਕਰੇਗਾ, ਅਸੀਂ ਫਿਰ ਇਹਨਾਂ ਪਾਪਾਂ ਤੋਂ ਦੂਰ ਹੋ ਸਕਨੇ ਹਾਂ। ਇਹ ਉਹ ਪਾਪ ਹੈ ਜਿਹੜੇ ਅਸੀਂ ਆਪਣੀ ਜ਼ਿੰਦਗੀ ਦੀ ਰੋਜ਼ਮੱਰਾ ਰੂਟੀਨ 'ਚ ਸ਼ਾਮਲ ਕੀਤੇ ਹੈ, ਲੇਕਿਨ ਅਸੀਂ ਇਹਨਾਂ ਨੂੰ ਮੰਨੀਦਾ ਨਹੀਂ ਹੈ ਪਾਪ, ਇਸ ਲਈ ਤਾਂ ਸਾਡੀ ਜ਼ਿੰਦਗੀ ਬੇਸਕੂਨ ਹੈ। ਸਾਰਾ ਕੁਝ ਹਾਸਲ ਕਰਕੇ ਵੀ ਜ਼ਿੰਦਗੀ 'ਚ ਸਕੂਨ ਨਹੀਂ ਹੈ, ਕਿਉਂਕਿ ਰੱਬੁਲ ਇੱਜ਼ਤ ਫਰਮਾਉਂਦਾ ਹੈ, ਬੰਦਿਆ ਤੂੰ ਮੇਰੇ ਕੋਲ ਮਾਲੋ ਦੌਲਤ ਮੰਗੇਗਾ, ਮੈਂ ਤੈਨੂੰ ਉਹ ਦੇਵਾਂਗਾ, ਤੂੰ ਮੇਰੇ ਕੋਲ ਇੱਜ਼ਤ ਸ਼ੋਹਰਤ ਮੰਗੇਗਾ, ਤੈਨੂੰ ਉਹ ਦੇਵਾਂਗਾ, ਦੁਨੀਆ ਦੀ ਹਰ ਆਸਾਇਸ਼ ਜੋ ਮੰਗੇਗਾ ਤੈਨੂੰ ਦਾਂਗਾ, ਲੇਕਿਨ ਤੇਰੇ ਦਿਲ ਨੂੰ ਸਕੂਨ ਸਿਰਫ ਮੇਰੀ ਯਾਦ 'ਚ ਆਏਗਾ, ਮੇਰੇ ਜ਼ਿਕਰ 'ਚ ਆਏਗਾ। ਦੁਨੀਆ ਦੀ ਆਸਾਇਸ਼ਾਂ ਨਾਲ ਤੇਰੇ ਦਿਲ ਨੂੰ ਸਕੂਨ ਨਹੀਂ ਮਿਲਣਾ। ਔਰ ਇਹ ਗੱਲ ਹਕੀਕਤ ਹੈਗੀ ਹੈ। ਰੱਬ ਅੱਗੇ ਇਹੀ ਅਰਦਾਸ ਹੈ ਕਿ ਸਾਡੇ ਉੱਤੇ ਆਪਣੀ ਮਿਹਰ ਰੱਖਿਓ, ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਿਓ। ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।